ਹਾ ਹਾ ਊੜਾ ਐੜਾ ਈ ਦੀ ਸਸਾ ਹਾ ਹਾ ਜੀ ਅਸੀਂ ਸਹਿਦ ਰੰਗਵਾਵਾਂ ਵਾਲੇ ਪੈਣਾ ਰਾਹ ਟਕਾ ਖਖਾ ਗਗਾ ਗੰਗਾ ਜੀ ਵਿੱਚ ਰੰਗ ਲਈਏ ਸਹਿਦ ਪੰਜਾਬੀ ਰੰਗਾਂ ਜੀ ਟੱਚਾ ਛਛਾ ਜਜਾ ਤਜਾ ਨੰਨਾਂ ਜੀ ਵਕਤ ਸਿਰ ਸਹਿਦ ਸਭਾ ਚ ਜਾ ਕੇ ਵੰਜਾਂਗੇ ਟੈਗਾ ਠੱਠਾ ਡੱਡਾ ਢੱਡਾ ਨਾਣਾ ਜੀ ਹਲਦੀ ਪਹਿਣੀ ਇਹ ਪੋਸ਼ਾਕ ਸਾਦਾ ਖਾਈਏ ਖਾਣਾ ਦੀ ਤੱਤਾ ਥੱਤਾ ਦੱਦਾ ਤੱਦਾ ਨੰਨਾ ਜੀ ਓਪੇ ਟਿਪੀ ਬੱਬੇ ਨੂੰ ਬਿਹਾਰੀ ਗੱਬੇ ਜੱਜੇ ਕੰਨਾਂ ਦੀ ਪਪਾ ਫਫਾ ਬੱਬਾ ੱੱਬਾ ਮੰਮਾ ਜੀ ਕਰੋ ਸਮੇਂ ਦੀ ਸੰਭਾਲ ਨਾ ਸਮਾਂ ਲਈਏ ਲੰਮਾ ਜੀ ਯੱਯਾ ਰਾਰਾ ਲੱਲਾ ਵਾਵਾ ਨਾਲਾ ਜੀ ਬੋਲੀਏ ਪੰਜਾਬੀ ਇੱਕ ਵਾਰ ਹਾਰਾ ਸਾਰੇ ਬੋਲੀਏ ਪੰਜਾਬੀ ਇੱਕ ਵਾਰ ਹਾਰਾ ਜੀ ਅਦਰਖਾ ਅਦਰਖਾ ਨੂੰ ਜ਼ਰੂਰ ਅਨੁਸਾਰ ਲਾਈਏ ਜੀ ਅਦਰਖਾ ਨੂੰ ਜ਼ਰੂਰਤ ਅਨੁਸਾਰ ਲਾਈਏ ਜੀ ਮਾਂ ਬੋਲੀ ਪੰਜਾਬੀ ਦਾ ਮਾਨ ਵਧਾਈਏ ਜੀ ਬਿੰਦੀ ਵਾਲੇ ਸ਼ਬਦਾਂ ਦੀ ਕਰ ਲਈਏ ਵਰਤੋਂ ਮਾਂ ਬੋਲੀ ਕਦੇ ਨਾ ਖਲਾਕ ਰੁਲਦੀ ਹੂੰ ਸਸੀ ਕਦੇ ਨਾ ਕਲਾਕਿਰ ਉੜਦੀ ਸੋਣੀ ਕਦੇ ਚਨ ਆਨਾ ਰੁੜਦੀ ਤੇ ਜੇ ਰੁਸੀ ਦੇਤ ਕਦੀ ਨਾ ਹੁੰਦੀ ਤੇ ਦੂਰ ਰਹਂ ਜੇ ਤੋ ਮੀਰ ਨਾ ਹੁੰਦੀ ਰੁਸੀ ਦੇਤ ਕਦੀ ਨਾ ਹੁੰਦੀ ਦੂਰ ਰਹਂ ਜੇ ਤੋ ਮੀਰ ਨਾ ਹੁੰਦੀ ਮਿਰਜਾ ਜੇ ਮੈਂ ਆਉਂਦਾ ਸਹਿਬਾ ਮਿਰਜਾ ਜੇ ਮੈਂ ਆਉਂਦਾ ਸਹਿਬਾ ਬੱਕੀ ਦੀ ਅੱਖ ਵਿੱਚ ਮੀਰ ਨਾ ਉਤਰੋਂਦੀ ਐਸੀ ਬੱਤ ਸੁਣਿਆ ਗਾ ਕਿ ਅਸ ਗਵਾਵਰ ਪਤਾ ਨਹੀਂ ਕਿੱਥੇ ਪਣੀ ਕਹਿੰਦੇ ਆ ਕਿ ਇੱਕ ਨੰਤ ਨੀਰ ਵਗਦਾ ਹੁੰਦਾ ਹੁੰਦਾ ਮਿਰਜ਼ਾ ਜੇਲਾ ਆਉਂਦਾ ਸਹਿਬਾ ਪੱਕੀ ਦੀ ਅੱਖ ਵਿੱਚ ਨੀਰ ਨਾ ਹੁੰਦਾ ਤੇ ਬੇਵਫਾ ਸਹਿਬਾ ਕਦੇ ਨਾ ਹੁੰਦੀ ਮੈਂ ਉਹਨੂੰ ਕਦੇ ਬੇਵਫਾ ਨਹੀਂ ਕਹਿੰਦੀ ਬੇਵਫਾ ਸਹਿਬਾ ਕਦੇ ਨਾ ਹੁੰਦੀ ਜੇ ਸਾਹਮਣੇ ਵੀਰ ਸ਼ਮੀਰ ਨਾ ਹੁੰਦਾ ਦਰਦੀ ਸੀ ਕਿਆ ਬਾਤ ਇਹ ਸੌਦੇ ਸੋਹ ਭਰਾ ਮਾਰ ਦੂੰਗਾ ਕੰਨੀਆਂ ਨਾ ਕੰਨੀਆਂ ਦਰਦੀ ਸੀ ਬੇਵਫਾ ਨਹੀਂ ਸੀ ਇਹ ਸਾਹਮਣੇ ਵੀਰ ਸ਼ਮੀਰ ਨਾ ਹੁੰਦਾ ਇਸ਼ਕ ਬੁਝਾਰਤ ਸਮਝ ਦੇ ਆਉਂਦੇ ਰੁਕ ਅਗਰ ਵੱਡੇ ਹੋ ਜਾਣ ਉਹਨਾਂ ਜਣਾ ਤੋਂ ਵੱਡੀ ਦਾ ਨਹੀਂ ਰੁਕ ਅਗਰ ਵੱਡੇ ਹੋ ਜਾਣ ਉਹਨਾਂ ਨੂੰ ਜਣਾ ਤੋਂ ਵੱਡੀ ਦਾ ਨਹੀਂ ਉਹ ਖਾਤਾਨ ਵੀ ਲੈਂਦੇ ਪਰ ਸ਼ਾਮਾ ਕਰ ਦਿੰਦੇ ਨੇ ਵੱਡੇ ਮਾਪੇ ਅਗਰ ਵੱਡੇ ਹੋ ਜਾਣ ਉਹਨਾਂ ਨੂੰ ਘਰੋਂ ਕੱਢੀਦਾ ਨਹੀਂ ਉਹਨਾਂ ਨੂੰ ਘਰੋਂ ਕੱਢੀਦਾ ਨਹੀਂ ਉਹੋ ਤਾਂ ਦੌੜਤਾ ਨਹੀਂ ਪਰ ਦਵਾਵਾ ਤਾਂ ਦਿੰਦੇ ਨੇ ਕੀ ਬਾਤ ਹੈ ਢੂੰਬੀ ਹੋ ਜਾਣਾ ਇੱਕ ਦਿਨ ਖਾਕ ਦੀ ਢੇਰੀ ਜੇ ਅਜੇ ਨਾ ਸਮਝਿਆ ਫਿਰ ਹੋ ਜਾਣੀ ਬਹੁਤ ਦੇਰੀ ਅਜੇ ਵੀ ਕੁਝ ਨਹੀਂ ਵਿਗੜਿਆ ਘਰ ਅਰਦਲਾ ਫਰਦ ਯਾਗੇ ਅਜੇ ਵੀ ਕੁਝ ਨਹੀਂ ਵਿਗੜਿਆ ਉਹ ਸ਼ਾਂਬਲਾ ਆਪਣੇ ਮੋੜ ਤੇ ਉਹ ਸ਼ਾਂਬਲਾ ਇੱਕ ਧੱਤ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਆ ਜਿਹਦੇ ਵਿੱਚ ਥੋੜਾ ਅੱਜ ਪੰਜ ਦਰਿਆਵਾਂ ਦੀ ਧਰਤੀ ਦੇ ਬਾਰੇ ਮਸਾਲਾ ਗੋਲਣਾ ਇਹ ਪੰਜ ਮੰਮਿਆਂ ਨੇ ਪੜਤੀ ਧਰਤੀ ਪੰਜ ਦਰਿਆਵਾਂ ਦੀ ਤਾਂ ਇਹ ਪੰਜ ਦਰਿਆਵਾਂ ਦੀ ਪੰਜ ਮੰਮਾਂ ਨੇ ਪੜਤੀ ਧਰਤੀ ਪੰਜ ਦਰਿਆਵਾਂ ਪਹਿਲਾ ਨੰਮਾ ਮੋਟਰਸਾਈਕਲ ਬਿਨਾ ਨਹੀਂ ਚੱਲਦਾ ਪਹਿਲਾ ਨੰਮਾ ਮੋਟਰਸਾਈਕਲ ਬਿਨਾ ਨਹੀਂ ਚੱਲਦਾ ਪਿੰਡ ਵਿੱਚ ਬਿਜਰੇ ਮਾਰੇ ਮੁੰਡਾ ਬਾਪੂ ਨੇਂਤ ਕਰਦਾ ਸਾਰਾ ਦਿਨ ਰਹਿੰਦੇ ਬੇਲੇ ਕੁੜ ਦੱਬਣ ਨਹੀਂ ਜਾਂਦੇ ਰਹਾਾਂ ਦੀ ਪੰਜ ਪੰਜ ਮੰਮਿਆਂ ਨੇ ਪੜਤੀ ਧਰਤੀ ਪੰਜ ਕਰਿਆ ਦੂਜਾ ਨੰਮਾ ਮਬੈਦਕੋੜ ਰੱਖਣ ਲੱਗੇ ਦੂਜਾ ਨੰਮਾ ਮਬੈਦਕੋੜ ਰੱਖਣ ਲੱਗੇ ਕੁੜੀਆਂ ਰਹਿਣ ਕਿੱਲਾਂ ਨਾਲ ਜੁੜੀਆਂ ਹੁਣ ਕੋਲ ਦੀ ਬੋਝਣਾ ਵੀ ਹੁਣ ਕੋਲ ਦੀ ਬੋਝਣਾ ਹੁਣ ਕੋਈ ਵੀ ਬੋਝਣ ਲੱਗੀ ਕੋਲੀ ਕਾਨਾਂ ਦੀ ਪੰਜ ਮਾਮਿਆਂ ਨੇ ਭਟਾ